ਅੱਜ ਬਠਿੰਡਾ ਪੁਲਿਸ ਵੱਲੋਂ ਸਾਡੇ ਅ, ਜ਼ਿਲ੍ਹੇ ਦੇ ਵੱਖ-ਵੱਖ ਫੈਸਲਾ ਸ਼ੁਦਾ ਕੇਸਾਂ ਦੇ ਜਿਹੜੇ ਵਹੀਕਲਸ ਹੈ, ਜਿਹਦੇ ਚ ਪੰਜਾਹ ਐਨਡੀਪੀਐਸ ਐਕਟ ਤਹਿਤ, ਰਾਦਰ ਇਕਵੰਜਾ ਜਿਹੜੇ ਐਨਡੀਪੀਐਸ ਐਕਟ ਤਹਿਤ ਵਹੀਕਲ ਔਰ ਸੌ ਜਿਹੜੇ ਆਈਪੀਸੀ ਦੇ ਵੱਖ-ਵੱਖ ਕੇਸਾਂ ਦੇ ਅ, ਸਾਡੇ ਕੋਲ ਅ, ਵੱਖ-ਵੱਖ ਥਾਣਿਆਂ 'ਚ ਪਏ ਸੀਗੇ, ਉਹਨਾਂ ਦੇ ਡਿਸਪੋਜ਼ਲ ਦੀ ਇੱਕ ਨਿਰਧਾਰਿਤ ਕਮੇਟੀ ਬਣੀ ਸੀਗੀ। ਉਹਨਾਂ ਨੇ ਡਿਊ ਪ੍ਰੋਸੀਜਰ ਫੋਲੋ ਕਰਦੇ ਹੋਏ ਅੱਜ ਦੀ ਤਰੀਕ 'ਚ ਅਸੀਂ ਇੱਕ ਓਪਨ ਆਕਸ਼ਨ, ਖੁੱਲੀ ਬੋਲੀ ਇਹਨਾਂ ਵਹੀਕਲਸ ਦੇ ਡਿਸਪੋਜ਼ਲ ਲਈ ਰੱਖੀ ਸੀਗੀ, ਜੋ ਸਾਡੇ ਪੁਲਿਸ ਲਾਈਨ 'ਚ ਅੱਜ ਕੀਤਾ ਗਿਆ, ਜਿਹਦੇ 'ਚ ਜਿਵੇਂ ਮੈਂ ਪਹਿਲਾਂ ਦੱਸਿਆ, ਇਕਵੰਜਾ ਵਹੀਕਲ ਐਨਡੀਪੀਐਸ ਐਕਟ ਕੇਸਸ ਦੇ ਸੀਗੇ ਤੇ ਸੌ ਦੂਜੇ। ਔਰ ਇਹਦੇ 'ਚ ਸਾਨੂੰ ਕੁੱਲ ਬੋਲੀਕਾਰ ਅਠੱਤਰ ਇੱਥੇ ਹਾਜ਼ਰ ਆਏ ਪੁਲਿਸ ਲਾਈਨ 'ਚ, ਜਿਹਦੇ 'ਚ ਸਾਰਾ ਪ੍ਰੋਸੀਜਰ ਫੋਲੋ ਕਰਦੇ ਹੋਏ ਅ, ਇਹਨਾਂ ਵਹੀਕਲਸ ਦਾ ਬੇਸ ਰੇਟ ਸੀਗਾ ਤੇਰਾਂ ਲੱਖ ਬਿਆਲੀ ਹਜ਼ਾਰ ਨੌਂ ਸੌ ਰੁਪਏ ਤੇ ਆਫਟਰ ਫੋਲੋਇੰਗ ਡਿਊ ਪ੍ਰੋਸੀਜਰ ਇਹਨਾਂ ਦੀ ਸੇਲ ਹੋਈ ਹੈ ਪੈਂਤੀ ਲੱਖ ਦਸ ਹਜ਼ਾਰ ਦੇ ਤਹਿਤ। ਤੇ ਅ, ਸਾਡੀ ਟੀਮ ਨੇ ਇਹਦੇ 'ਚ ਬਹੁਤ ਵਧੀਆ ਕੰਮ ਕੀਤਾ। ਸਾਰੇ ਕਮੇਟੀ ਮੈਂਬਰਸ ਨੇ ਕਈ ਮਹੀਨੇ ਲਾ ਕੇ ਪੂਰਾ ਪ੍ਰੋਸੀਜਰ ਫੋਲੋ ਕੀਤਾ ਔਰ ਅਸੀਂ ਅੱਗੇ ਵੀ ਆਪਣੇ ਅ, ਜਿਹੜੇ ਵਹੀਕਲਸ ਸਾਡੇ ਥਾਣਿਆਂ 'ਚ ਪਏ ਹੋਏ ਹੈ ਕਾਫੀ ਦੇਰ ਦੇ, ਉਹਨਾਂ ਨਾਲ ਨਿਪਟਾਰਾ ਐਸ ਅ ਪ੍ਰੋਸੀਜਰ ਫੋਲੋ ਕਰਦੇ ਹੋਏ ਕਰਦੇ ਰਵਾਂਗੇ। Thank you.